ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਜੀ ਸਲਵਾਰ ਦੀਆਂ ਗੁੰਮ ਸਲਾਈਆਂ ਲਗਾਉਣ ਬਾਰੇ। ਸਲਵਾਰ ਨੂੰ ਗੁੰਮ ਸਲਾਈ ਵਿੱਚ ਕਿਵੇਂ ਸਟਿਚ ਕੀਤਾ ਜਾਂਦਾ ਹੈ ਜੀ, ਕਿਵੇਂ ਸਲਾਈਆਂ ਲਗਾਈਆਂ ਜਾਂਦੀਆਂ। ਪਹਿਲਾਂ ਜੀ ਆਪਾਂ ਇਸ ਤਰ੍ਹਾਂ ਦੋਨੋਂ ਪਾਸੇ ਸਿੱਧੇ ਰੱਖ ਕੇ ਤੇ ਜੀ ਆਪਾਂ ਸਲਾਈ ਲਗਾ ਲੈਣੀ। ਫਿਰ ਆਪਾਂ ਜੀ ਪੁੱਠਾ ਪਾਸਾ ਕਰਕੇ ਤੇ ਫਿਰ ਸਲਾਈ ਲਗਾ ਦੇਣੀ ਹੈ। ਇਸ ਤਰ੍ਹਾਂ ਜੀ ਆਪਾਂ ਇਹਨਾਂ ਦੀਆਂ ਆਸਣ ਦੀਆਂ ਸਲਾਈਆਂ ਲਗਾ ਦੇਣੀਆਂ। ਫਿਰ ਆਪਾਂ ਜੀ ਇਸੇ ਤਰ੍ਹਾਂ ਜੋੜ ਦਾਂਗੇ ਪੌਂਚੇ। ਪੌਂਚਿਆਂ ਦਾ ਵੀ ਆਪਾਂ ਜੀ ਜਿਹੜਾ ਆਪਣੇ ਕਟਾਈ ਕੀਤੀ ਹੁੰਦੀ ਹੈ, ਉਹ ਵਾਲਾ ਪਾਸਾ ਜੀ ਰੱਖ ਕੇ ਤੇ ਆਪਾਂ ਸਿੱਧੇ ਰੱਖ ਕੇ ਜੋ ਦੋਨੋਂ ਪਾਸੇ ਤੇ ਉਹਨਾਂ ਦੀ ਸਿਲਾਈ ਲਗਾ ਦੇਣੀ। ਫਿਰ ਆਪਾਂ ਜੀ ਇਸ ਤਰ੍ਹਾਂ ਪੁੱਠੇ ਕਰਕੇ ਪੈਰ ਪੈਰ ਦੀ ਸਿਲਾਈ ਲਗਾ ਦੇਣੀ ਹੈ, ਜਿਸ ਤਰ੍ਹਾਂ ਆਪਾਂ ਜੀ ਗੁੰਮ ਸਿਲਾਈ ਲਗਾਉਂਦੇ ਆ ਤੀਰੇ ਦੀ। ਇਸ ਤਰ੍ਹਾਂ ਜੀ ਆਪਾਂ ਦੋਨੇ ਪਾਸੇ ਲਗਾ ਦੇਣੀ ਹੈ। ਫਿਰ ਆਪਾਂ ਜੀ ਜਿਹੜਾ ਹੈਗਾ ਕੰਨੀ ਵਾਲਾ ਪਾਸਾ, ਉਹ ਆਪਾਂ ਕੰਨੀ ਵਾਲੇ ਪਾਸੇ ਜੀ ਧਾਗੇ ਨਹੀਂ ਨਿਕਲਦੇ, ਉਹ ਆਪਾਂ ਜੀ ਉਸੇ ਤਰ੍ਹਾਂ ਹੀ ਜਿਵੇਂ ਆਪਾਂ ਆਮ ਲਗਾਉਣੇ ਆ, ਉਸੇ ਤਰ੍ਹਾਂ ਹੀ ਲਗਾ ਦੇਣੀ ਹੈ ਜੀ। ਦੋਨੋਂ ਪਾਸੇ ਕੰਨੀਆਂ ਵਾਲੇ ਆਪਾਂ ਇਸੇ ਤਰ੍ਹਾਂ ਹੀ ਲਗਾ ਦੇਣਾ। ਤੇ ਜਿਹੜੀਆਂ ਆਪਾਂ ਦੂਸਰੀਆਂ ਸਲਾਈਆਂ ਲਗਾਈਆਂ ਜੀ, ਉਹਨਾਂ ਨੂੰ ਨਾ ਤਾਂ ਜਿਹਨਾਂ ਦੇ ਧਾਗੇ ਨਿਕਲਦੇ ਆ, ਨਾ ਹੀ ਫਿਰ ਉਹਨਾਂ ਨੂੰ ਜੀ ਇੰਟਰਲੋਕ ਕਰਨ ਦੀ ਲੋੜ ਪੈਂਦੀ ਆ। ਤੇ ਇਸ ਤਰ੍ਹਾਂ ਜੀ ਆਪਾਂ ਇਹ ਸਲਾਈਆਂ ਲਗਾ ਲਈਆਂ ਤੇ ਹੁਣ ਆਪਾਂ ਜੀ ਤੁਹਾਨੂੰ ਦੱਸਾਂਗੇ ਵਲ ਪਾ ਕੇ ਤੇ ਬੈਲਟ ਨੂੰ ਕਿਵੇਂ ਗੁੰਮ ਅਟੈਚ ਕੀਤਾ ਜਾਂਦਾ ਹੈ। ਇਸ ਤਰ੍ਹਾਂ ਆਪਾਂ ਜੀ ਵਲ ਪਾ ਲਏ ਆ ਤੇ ਆਪਾਂ ਜੀ ਹੁਣ ਬੈਲਟ ਤਿਆਰ ਕਰ ਲਈ ਹੈ ਜੀ। ਆਪਾਂ ਜੀ ਜਿਹੜੀ ਸਲਵਾਰ ਆ, ਉਹਨੂੰ ਪੁੱਠਾ ਰੱਖ ਲੈਣਾ ਹੈ ਤੇ ਬੈਲਟ ਨੂੰ ਆਪਾਂ ਸਿੱਧਾ ਰੱਖ ਲੈਣਾ। ਦੋਨੋਂ ਪਾਸੇ ਸਿੱਧੇ ਹੋ ਜਾਣਗੇ ਜੀ। ਉਹਨਾਂ ਦੀ ਵੀ ਆਪਾਂ ਜੀ ਪੈਰ ਪੈਰ ਦੀ ਵਿੱਥ ਛੱਡ ਕੇ ਆਪਾਂ ਜੀ ਸਿਲਾਈ ਲਗਾ ਦੇਣੀ ਹੈ। ਇਸ ਤਰ੍ਹਾਂ ਚਾਰ ਚੁਫੇਰੇ ਆਪਾਂ ਜੀ ਸਿਲਾਈ ਘੁਮਾ ਦੇਣੀ ਹੈ, ਇਸ ਤਰ੍ਹਾਂ ਜੀ, ਜਿਵੇਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਇਸ ਤਰ੍ਹਾਂ ਜੀ ਆਪਾਂ ਬਿਲਕੁਲ ਸਿੱਧੀ ਸਿਲਾਈ ਲਗਾਉਣੀ ਆ, ਕਿਤੇ ਆਪਾਂ ਜੀ ਉੱਚੀ ਨੀਵੀਂ ਨਹੀਂ ਸਿਲਾਈ ਲਗਾਉਣੀ ਗੇ। ਇਸ ਤਰ੍ਹਾਂ ਜੀ ਆਪਾਂ ਸਿਲਾਈ ਲਗਾ ਦਿੱਤੀ। ਫਿਰ ਆਪਾਂ ਜੀ ਇਹਨੂੰ ਇਸ ਤਰ੍ਹਾਂ ਪਲਟੀ ਮਾਰ ਦੇਣੀ ਆ। ਫਿਰ ਆਪਾਂ ਜੀ ਜਿੱਥੇ ਆਪਾਂ ਵਲ ਪਾਏ ਹੈਗੇ ਆ, ਆਪਾਂ ਵਲ ਪਾਉਣੇ ਆ ਜੀ ਅੱਧਾ ਇੰਚ ਛੱਡ ਕੇ, ਆਪਾਂ ਜੀ ਉਹ ਵਲਾਂ ਦੇ ਉੱਪਰ ਜਿਹੜੀ ਸਿਲਾਈ ਲੱਗੀ ਆ, ਉਹਨਾਂ ਦੇ ਆਪਾਂ ਫੋਲਡ ਕਰਕੇ ਉੱਪਰ ਉੱਪਰ ਸਿਲਾਈ ਲਗਾਉਣੀ ਆ, ਇਸ ਤਰ੍ਹਾਂ ਜੀ। ਤੇ ਇਹ ਜੀ ਆਪਾਂ ਬੜੀ ਧਿਆਨ ਦੇ ਨਾਲ ਸਿਲਾਈ ਲਗਾਉਣੀ ਆ, ਆਪਣਾ ਵਲ ਨਹੀਂ ਪੈਣਾ ਚਾਹੀਦਾ ਇਹਦੇ ਵਿੱਚ। ਆਪਾਂ ਜੀ ਥੱਲੇ ਬੈਲਟ ਨੂੰ ਵੀ ਚੰਗੀ ਤਰ੍ਹਾਂ ਸਿੱਧਾ ਕਰਾਂਗੇ ਤੇ ਜੀ ਆਪਾਂ ਉੱਤੋਂ ਇਸ ਤਰ੍ਹਾਂ ਜੀ ਆਪਣੀ ਜਿਹੜੀ ਹੈਗੀ ਆ ਉਹ ਸਲਵਾਰ ਰੈਡੀ ਹੋ ਗਈ ਆ ਗੁੰਮ ਸਲਾਈ ਦੇ ਵਿੱਚ। ਤੇ ਆਪਾਂ ਜੀ ਉੱਪਰੋਂ ਇਹਦੇ ਲਗਾ ਦੇਣੀ ਆ ਸਿਲਾਈ ਇਸ ਤਰ੍ਹਾਂ। ਚਾਰ ਚੁਫੇਰੇ ਜੀ ਇਹ ਸਿਲਾਈ ਘੁਮਾ ਦੇਣੀ ਆ ਆਪਾਂ। ਇਹਦੀ ਜੀ ਆਪਾਂ ਨੂੰ ਇੰਟਰਲੋਕ ਕਰਨ ਦੀ ਲੋੜ ਨਹੀਂ ਪੈਂਦੀ। ਇਸ ਤਰ੍ਹਾਂ ਜੀ ਆਪਣੇ ਧਾਗੇ ਵੀ ਨਹੀਂ ਨਿਕਲਦੇ। ਆਪਣੀ ਸਲਵਾਰ ਆ ਦੇਖੋ ਜੀ ਕਿੰਨੀ ਫਿਨਿਸ਼ਿੰਗ ਦੇ ਨਾਲ ਤਿਆਰ ਹੋ ਗਈ ਆ। ਆ ਦੇਖੋ ਜੀ, ਵਿੱਚੋਂ ਵੀ ਬਹੁਤ ਸੋਹਣੇ ਤਰੀਕੇ ਦੇ ਨਾਲ ਆਪਣੀ ਸਲਵਾਰ ਆ ਜਿਹੜੀ ਉਹ ਸਟਿਚ ਹੋ ਗਈ ਹੈ ਜੀ। ਹੁਣ ਆਪਾਂ ਬਣਾਵਾਂਗੇ ਜੀ ਇਹਦੀ ਮੂਹਰੀ। ਇਸ ਤਰ੍ਹਾਂ ਜੀ ਸਲਵਾਰ ਆਪਣੀ ਤਿਆਰ ਹੋ ਗਈ ਹੈ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਵੀਡੀਓ ਵੇਖਣ ਲਈ ਧੰਨਵਾਦ।